ਸੰਗਤਾਂ ਵੱਲੋਂ ਨਗਰ ਕੀਰਤਨ ਤੇ ਕੀਤੀ ਗਈ ਫੁੱਲਾਂ ਦੀ ਵਰਖਾ। ਗੁਰੂ ਸਾਹਿਬਾਂ ਦੇ ਦਰਸਾਏ ਮਾਰਗ ਤੇ ਚੱਲਣ ਦੀ ਲੋੜ ਭਾਈ ਕੁਲਵੀਰ ਸਿੰਘ। ਅਜੇ ਸਿੰਘ ਨਾਗੀ, Doaba news ਚੌਵੀ shan ਜਾਗਰਣ ਫਿਲੌਰ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ, ਸ਼ਹੀਦ ਭਾਈ ਮਤੀ ਦਾਸ ਜੀ, ਸ਼ਹੀਦ ਭਾਈ ਦਿਆਲਾ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਤੇ ਪੰਜ ਪਿਆਰੇ ਦੀ ਗਵਾਹੀ ਦੇ ਵਿੱਚ ਗੁਰਦੁਆਰਾ ਧੋਬੜੀ ਸਾਹਿਬ, ਅਸਾਮ ਤੋਂ ਆਰੰਭ ਹੋਇਆ ਨਗਰ ਕੀਰਤਨ ਬੀਤੀ ਰਾਤ ਗੁਰਦੁਆਰਾ ਮੌ ਸਾਹਿਬ ਪਹੁੰਚਿਆ। ਹੋਇਆ ਨਗਰ ਕੀਰਤਨ ਬੀਤੀ ਰਾਤ ਗੁਰਦੁਆਰਾ ਮੌ ਸਾਹਿਬ ਤੋਂ ਨਗਰ ਕੀਰਤਨ ਆਰੰਭਤਾ ਪਿੰਡ ਬੇਗਮਪੁਰਾ, ਪ੍ਰਤਾਪਪੁਰਾ, ਹਰੀਪੁਰ ਖਾਲਸਾ, ਮਹੁੱਲਾ ਰਵਿਦਾਸਪੁਰਾ ਤੇ ਗੁਰਦੁਆਰਾ ਬੌਲੀ ਸਾਹਿਬ ਫਿਲੌਰ ਤੋਂ ਹੁੰਦਾ ਹੋਇਆ ਗੁਰਦੁਆਰਾ ਆਲਮਗੀਰ ਸਾਹਿਬ ਲੁਧਿਆਣਾ ਦੀ ਰਵਾਨਾ ਹੋਇਆ। ਇਸ ਮੌਕੇ ਵਿਸ਼ਾਲ ਨਗਰ ਕੀਰਤਨ ਦਾ ਸੰਗਤਾਂ ਵੱਲੋਂ ਫੁੱਲਾਂ ਦੀ ਵਰਖਾ ਕਰਕੇ ਨਿੱਘਾ ਸਵਾਗਤ ਕੀਤਾ ਗਿਆ ਤੇ ਸੰਗਤਾਂ ਲਈ ਗੁਰੂ ਕੇ ਅਤੁੱਟ ਲੰਗਰ ਲਗਾਏ ਗਏ। ਡੀ ਐਸ ਪੀ ਮਨਜੀਤ ਸਿੰਘ ਰਾਣਾ, ਥਾਣੇਦਾਰ ਗੁਰਨਾਮ ਸਿੰਘ, ਥਾਣੇਦਾਰ ਅਸ਼ੋਕ ਕੁਮਾਰ ਤੇ ਅਧਿਕਾਰੀਆਂ ਨੇ ਟਰੈਫਿਕ ਦੀ ਡਿਊਟੀ ਤਨਦੇਹੀ ਨਾਲ ਨਿਭਾਈ। ਇਸ ਮੌਕੇ ਜਥੇਦਾਰ ਕੁਲਬੀਰ ਸਿੰਘ ਬੜਾ ਪਿੰਡ ਐਸਜੀਪੀਸੀ ਮੈਂਬਰ, ਬਲਦੇਵ ਸਿੰਘ ਸਾਬਕਾ ਵਿਧਾਇਕ ਫਿਲੌਰ, ਯਸਪਾਲ ਗਿੰਡਾ ਕੌਂਸਲਰ, ਜਥੇਦਾਰ ਮਹਾ ਸਿੰਘ ਰਸੂਲਪੁਰ, ਮਨਜੀਤ ਸਿੰਘ ਬਿੱਲਾ ਨੰਗਲ, ਰਵੀ ਸਰੋਆ, ਡਾਕਟਰ ਕੁਲਦੀਪ ਰਾਏ, ਜਥੇਦਾਰ ਮੋਹਨ ਸਿੰਘ ਕੜਿਆਣਾ, ਰਜਿੰਦਰ ਸੰਧੂ, ਅਮਰੀਕ ਸਿੰਘ ਗੜਾ ਤੇ ਇਲਾਕੇ ਭਰ ਦੀਆਂ ਸੰਗਤਾਂ ਭਾਰੀ ਗਿਣਤੀ ਵਿੱਚ ਹਾਜ਼ਰ ਸਨ। ਕੈਪਸ਼ਨ: ਵਿਸ਼ਾਲ ਨਗਰ ਕੀਰਤਨ ਫਿਲੌਰ ਪਹੁੰਚਣ ਤੇ ਸੰਗਤਾਂ ਨੇ ਫੁੱਲਾਂ ਦੀ ਵਰਖਾ ਕਰਕੇ ਨਿੱਘਾ ਕੀਤਾ ਸਵਾਗਤ।
ਆਓ ਇੱਧਰ ਆਓ, ਸਾਰੇ ਇੱਧਰ ਆਓ। ਰਵੀ ਆ ਜਾਓ, ਇੱਧਰ ਆ ਜਾਓ। ਹਾਂਜੀ ਭਾਜੀ, ਕਿੱਦਾਂ? ਇੱਥੇ ਕਰਾ ਲਓ।
ਆਪਣਾ ਆਪਾ ਵਾਰ ਕੇ ਡੁੱਬਦੇ ਧਰਮ ਬਚਾ ਗਏ ਜੀ। ਆਪਣਾ ਆਪਾ ਵਾਰ ਕੇ ਡੁੱਬਦੇ ਧਰਮ ਬਚਾ ਗਏ ਜੀ। ਅਸਮਾਨ ਰੋਇਆ ਤੇ ਧਰਤੀ ਕੰਬੀ ਜਦ ਰੂਹ ਮਾਲਕ ਦੀ ਹਵਾ ਚੋਂ ਦੁਨੀਆ ਤਾਂ ਕੀ ਐਸੀ ਰੂਹ ਤੇ।
ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਨਾ ਗਿਣ ਹੋਵੇ ਨਾ ਮਿਣ ਹੋਵੇ, ਜਿਹੜੀ ਕਰ ਗਏ ਆਪ ਕਮਾਈ, ਮੇਰੇ ਮਾਲਕ ਦੀ ਵਡਿਆਈ ਨਾ ਲਿਖੀ ਜਾਏ ਨਾ ਜਾਏ, ਨਾ ਗਿਣ ਹੋਵੇ ਨਾ ਮਿਣ ਹੋਵੇ, ਕਰ ਗਏ ਆਪ ਕਮਾਈ। ਪ੍ਰਭ ਤਾਕਾ ਕੀਨੋ ਬੜੋ ਕਲੂ ਮਹਿ ਸਾਕਾ, ਸਾਜਨ ਹੈ ਕੀਤੀ ਜਿਨ ਕਰੀ ਸੀਸ ਦਿਆ ਪਰ।
ਦੇਖੀ ਭਾਈ, ਦੇਖ ਦੇਖ। ਭਾਈ।
ਸਤਿਗੁਰੂ ਸਤਿਗੁਰ ਕਰਿਆ ਕਰ ਜਿੰਦ ਮੇਰੀਏ ਨੀ, ਸਤਿਗੁਰੂ ਸਤਿਗੁਰ। ਸਤਿਗੁਰੂ ਸਤਿਗੁਰ ਕਰਿਆ ਕਰ ਜਿੰਦ ਮੇਰੀਏ ਨੀ, ਸਤਿਗੁਰੂ ਸਤਿਗੁਰ ਕਰਿਆ ਕਰ ਜਿੰਦ ਮੇਰੀਏ ਨੀ, ਸਤਿਗੁਰ ਸਤਿਗੁਰ ਕਰਿਆ ਕਰ ਜਿੰਦ ਮੇਰੀਏ ਨੀ, ਸਤਿਗੁਰ ਸਤਿਗੁਰ ਕਰਿਆ ਕਰ ਜਿੰਦ ਮੇਰੀਏ ਨੀ।
ਕਰ ਗਏ ਆਪ ਕਮਾਈ।
ਬਹਾਦਰ ਹਿੰਦ ਦੀ ਚਾਦਰ, ਜਿਨ੍ਹਾਂ ਦਾ ਅੱਜ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ, ਨੂਰਮਹਿਲ ਰੋਡ, ਮਹੱਲਾ ਰਵਿਦਾਸਪੁਰਾ ਨਗਰ ਕੀਰਤਨ ਪਹੁੰਚਣ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸਵਾਰੀ ਤੇ ਫੁੱਲਾਂ ਦੀ ਵਰਖਾ ਕੀਤੀ ਗਈ ਔਰ ਸੰਗਤਾਂ ਦਾ ਨਿੱਘਾ ਸਵਾਗਤ ਕੀਤਾ ਗਿਆ। ਅਸੀਂ ਸਮੂਹ ਸੰਗਤ ਮਹੱਲਾ ਰਵਿਦਾਸਪੁਰਾ ਵੱਲੋਂ ਸਾਰੀਆਂ ਹੀ ਸੰਗਤਾਂ ਦਾ ਧੰਨਵਾਦ ਔਰ ਜੀ ਆਇਆਂ ਆਖਿਆ ਔਰ ਏਕਤਾ ਔਰ ਭਾਈਚਾਰੇ ਦਾ ਜੋ ਸਾਡੇ ਸਤਿਗੁਰਾਂ ਸੱਚੇ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਸੰਦੇਸ਼ ਦਿੱਤਾ ਸੀ, ਸਾਨੂੰ ਉਹਨਾਂ ਦੇ ਮਾਰਗ ਤੇ ਚੱਲਣਾ ਚਾਹੀਦਾ ਆ। ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਜੀ ਦੀ ਛਤਰ ਛਾਇਆ ਹੇਠ ਤਿੰਨ ਸੌ ਪੰਜਾਹ ਸਾਲਾ ਸ਼ਤਾਬਦੀ ਨੂੰ ਸਮਰਪਿਤ, ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਸਮਰਪਿਤ ਨਗਰ ਕੀਰਤਨ ਸਿੱਖ ਸੰਗਤਾਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਹੋਰ ਧਾਰਮਿਕ ਸੰਸਥਾਵਾਂ, ਸ਼ਖਸੀਅਤਾਂ ਵੱਲੋਂ ਕੱਢਿਆ ਜਾ ਰਿਹਾ। ਸੋ ਇਸ ਸ਼ਤਾਬਦੀ ਦਾ ਨਗਰ ਕੀਰਤਨ ਦਾ ਜੋ ਅਸਲੀ ਮੰਤਵ ਆ ਵੀ ਜਿਸ ਕਾਜ ਲਈ ਗੁਰੂ ਸਾਹਿਬਾਂ ਨੇ ਧਰਮ ਹਿਤ ਸਾਕਾ ਜਿਨ ਕੀਆ, ਹਿੰਦ ਦੀ ਚਾਦਰ ਦੇ ਨਾਂ ਨਾਲ ਗੁਰੂ ਸਾਹਿਬ ਨੂੰ ਯਾਦ ਕੀਤਾ ਜਾਂਦਾ, ਸਤਿਕਾਰਿਆ ਜਾਂਦਾ ਹੈ। ਧਰਮ ਦੀ ਖਾਤਰ ਉਹਨਾਂ ਨੇ ਆਪਣੀ ਸ਼ਹਾਦਤ ਦਿੱਤੀ ਆ, ਜਿਹੜੀ ਕਿ ਕਿਸੇ ਦੂਸਰੇ ਧਰਮ ਨੂੰ ਧਰਮ ਖਤਰੇ ਸੀ, ਉਹਦੇ ਜ਼ਬਰ ਜ਼ੁਲਮ ਢਾਇਆ ਜਾਂਦਾ ਸੀ। ਜ਼ਬਰ ਜ਼ੁਲਮ ਦੀ ਖਾਤਰ ਧਰਮ ਨੂੰ ਕਿਸੇ ਦੂਜੇ ਧਰਮ ਨੂੰ ਬਚਾਉਣ ਦੇ ਲਈ ਅਤੇ ਲੋਕਾਂ ਨੂੰ ਇਹ ਮਾਰਗ ਦਰਸ਼ਨ, ਇਹ ਮਾਰਗ ਦਰਸਾਇਆ ਗਿਆ ਵੀ ਭਾਈ ਅਸੀਂ ਸਾਡਾ ਅਖਲਾਕੀ ਫਰਜ਼ ਬਣਦਾ ਜੇ ਕਿਸੇ ਜ਼ਬਰ ਜ਼ੁਲਮ ਹੁੰਦਾ ਸਹਿਣਾ ਨਹੀਂ, ਜ਼ਬਰ ਜ਼ੁਲਮ ਦੇ ਖਿਲਾਫ ਡਟਣਾ। ਕਿਸੇ ਆਪਣੇ ਜਾਂ ਦੂਸਰੇ ਧਰਮ ਦੀ ਬੇਅਦਬੀ ਹੁੰਦੀ ਹੈ ਜਾਂ ਉਹਦੀ ਹੋਂਦ ਨੂੰ ਖਤਰਾ, ਤੇ ਸਾਨੂੰ ਉਹਦੇ ਲਈ ਡਟ ਕੇ ਅੱਗੇ ਆਉਣਾ ਚਾਹੀਦਾ ਹੈ। ਸੋ ਅੱਜ ਜੋ ਹਾਲਾਤ ਹੈ, ਦੁਨਿਆਵੀ ਤੌਰ ਤੇ ਆਪਾਂ ਦੇਖਦੇ ਹਾਂ ਦੁਨੀਆਦਾਰੀ ਦਾ ਚੱਲਣ ਜਿਹੜਾ ਹੈ ਧਾਰਮਿਕ ਪੱਖ ਤੋਂ ਸੱਖਣਾ ਹੁੰਦਾ ਜਾ ਰਿਹਾ। ਸੋ ਸਾਨੂੰ ਸਤਿਗੁਰਾਂ ਨੇ ਮਨੁੱਖਤਾ ਦੀ ਕਲਿਆਣ ਵਾਸਤੇ ਸਰਬ ਸਾਂਝੀ ਗੁਰਬਾਣੀ ਦਾ ਖਜ਼ਾਨਾ ਦਿੱਤਾ ਹੈ। ਸਾਡਾ ਮੁੱਢਲਾ ਫਰਜ਼ ਬਣਦਾ ਵੀ ਗੁਰੂ ਸਾਹਿਬਾਂ ਦਾ ਜੋ ਇਤਿਹਾਸ ਆ ਜਾਂ ਗੁਰਬਾਣੀ ਜੋ ਸਾਨੂੰ ਸਤਿਗੁਰਾਂ ਨੇ ਬਖਸ਼ੀ ਆ, ਇਹਦਾ ਸਮੁੱਚੀ ਦੁਨੀਆਦਾਰੀ ਦੇ ਵਿੱਚ ਮਾਨਵਤਾ ਦੇ ਕਲਿਆਣ ਵਾਸਤੇ ਇਹਦਾ ਸਾਨੂੰ ਪ੍ਰਚਾਰ ਪ੍ਰਸਾਰ ਕਰਨਾ ਚਾਹੀਦਾ ਹੈ। ਜਿਸ ਮਕਸਦ ਲਈ ਗੁਰੂ ਸਾਹਿਬਾਂ ਨੇ ਇਹ ਸ਼ਹਾਦਤ ਦਿੱਤੀ ਹੈ, ਦੂਸਰੇ ਹਿੰਦੂ ਧਰਮ ਨੂੰ ਬਚਾਉਣ ਲਈ, ਜਿਹੜਾ ਕਿ ਔਰੰਗਜ਼ੇਬ ਜ਼ਬਰ ਜ਼ੁਲਮ ਕਰਕੇ ਜ਼ਬਰਦਸਤੀ ਉਸ ਧਰਮ ਨੂੰ ਖਾਤਮਾ ਕਰ ਰਿਹਾ ਸੀ, ਜਨੇਊ ਲਾਹ ਰਿਹਾ ਸੀ ਤੇ ਮੁਸਲਮਾਨ ਬਣਾ ਰਿਹਾ ਸੀਗਾ। ਸੋ ਅੱਜ ਅਸੀਂ ਮਹਿਸੂਸ ਕਰਦੇ ਹਾਂ ਕਿ ਸਾਡਾ ਆਪਣਾ ਜਿਹੜਾ ਧਰਮ ਹੈ, ਸਿੱਖ ਭਾਈਚਾਰਾ, ਸਮੁੱਚੀ ਦੁਨੀਆਂਦਾਰੀ ਜਿਹੜੀ ਹੈ, ਜਿਨ੍ਹਾਂ ਨੇ ਇਸ ਧਰਮ ਦੇ ਅਸੂਲਾਂ ਸਿਧਾਂਤਾਂ ਤੇ ਪਹਿਰਾ ਦੇਣਾ ਸੀ, ਉਹ ਤੋਂ ਮੁਨਕਰ ਹੁੰਦੇ ਜਾ ਰਹੇ ਆ, ਦੂਰ ਹੁੰਦੇ ਜਾ ਰਹੇ ਆ। ਦੁਨਿਆਵੀ ਪਦਾਰਥਾਂ ਹੋਰ ਚਮਕ ਦਮਕ ਦੇ ਵਿੱਚ ਹੀ ਅਸੀਂ ਆਪਣਾ ਜੀਵਨ ਬਰਬਾਦ ਕਰ ਰਹੇ ਹਾਂ। ਸੋ ਸਾਨੂੰ ਇਸ ਸ਼ਤਾਬਦੀ ਦਾ ਜੋ ਮੁੱਖ ਮੰਤਵ ਹੈ, ਉਹਨੂੰ ਸਮਝਣਾ ਚਾਹੀਦਾ ਹੈ। ਖਾਸ ਕਰਕੇ ਜਿਨ੍ਹਾਂ ਦੀ ਖਾਤਰ ਦਸਵੇਂ ਦਸਮਰ ਬਾਈ ਗੁਰੂ ਨੌਵੇਂ ਪਾਤਸ਼ਾਹ ਨੇ ਸ਼ਹਾਦਤ ਦਿੱਤੀ ਹੈ, ਉਹਨਾਂ ਨੂੰ ਵੱਧ ਚੜ੍ਹ ਕੇ ਹਿੱਸਾ ਲੈ ਕੇ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਸਮਰਪਿਤ ਹੋਣਾ ਚਾਹੀਦਾ, ਨਮਸਕਾਰ ਹੋਣਾ ਚਾਹੀਦਾ, ਆਪਣੀ ਸ਼ਰਧਾ ਭਾਵਨਾ ਸਤਿਕਾਰ ਭੇਟ ਕਰਨਾ ਚਾਹੀਦਾ। ਅਸੀਂ ਇਸ ਪੱਖੋਂ ਵੇਖਦੇ ਹਾਂ ਵੀ ਉਹ ਭਾਈਚਾਰਾ ਸਾਡਾ ਇਸ ਸ਼ਹਾਦਤ ਸ਼ਤਾਬਦੀ ਸਮਾਗਮਾਂ ਦੇ ਵਿੱਚ ਸਾਥ ਨਹੀਂ ਦੇ ਰਿਹਾ। ਇਹ ਬਹੁਤ ਮਾੜੀ ਗੱਲ ਹੈ ਸਾਡੇ ਲਈ, ਇਹ ਨਿਰਾਸ਼ਾਜਨਕ ਹੈ ਕਿ ਅਸੀਂ ਕਿਸੇ ਦੇ ਕੀਤੇ ਅਹਿਸਾਨਾਂ ਕੁਰਬਾਨੀ ਨੂੰ ਭੁੱਲਦੇ ਜਾ ਰਹੇ ਹਾਂ। ਸੋ ਗੁਰੂ ਕਿਰਪਾ ਕਰਨ, ਸਾਨੂੰ ਸੁਮੱਤ ਬਖਸ਼ਣ, ਅਸੀਂ ਗੁਰੂ ਗੁਰਬਾਣੀ ਨਾਲ ਜੁੜ ਕੇ ਗੁਰਬਾਣੀ ਦਾ ਪ੍ਰਚਾਰ ਪ੍ਰਸਾਰ ਲਈ ਇਕਮੁੱਠ ਹੋ ਕੇ ਕੌਮ ਯਤਨ ਕਰੇ ਤੇ ਆਪਣਾ ਜੀਵਨ ਸਫਲ ਤੇ ਕੌਮ ਨੂੰ, ਮਨੁੱਖਤਾ ਨੂੰ ਜਿਹੜਾ ਹੈ ਸਹੀ ਮਾਰਗ ਦੀ ਚਾਨਣਾ ਪਾਵੇ।
ਇਹ ਕਿੱਥੋਂ ਸ਼ੁਰੂ ਹੋਇਆ ਸੀ?
ਅਸਾਮ ਦੀ ਧਰਤੀ ਤੋਂ ਜਿਹੜਾ ਸ਼ੁਰੂ ਹੋ ਕੇ ਵੱਖ-ਵੱਖ ਸ਼ਹਿਰਾਂ, ਪਿੰਡਾਂ ਦੇ ਵਿੱਚੋਂ ਹੁੰਦਾ ਹੋਇਆ ਕੱਲ੍ਹ ਰਾਤਰੀ ਮੌਤ ਸਾਹਿਬ ਦੀ ਪਵਿੱਤਰ ਧਰਤੀ ਤੇ ਪਹੁੰਚਿਆ ਸੀ ਤੇ ਅੱਜ ਸਵੇਰੇ ਮੌਤ ਸਾਹਿਬ ਤੋਂ ਜਿਹੜਾ ਉੱਥੋਂ ਨਗਰ ਕੀਰਤਨ ਦੀ ਜਿਹੜੀ ਸ਼ੁਰੂਆਤ ਸਮੁੱਚੀਆਂ ਸੰਗਤਾਂ ਦੇ ਬੜੇ ਭਰੇ ਜੋਸ਼ ਦੇ ਨਾਲ ਹੋਈ, ਜੋ ਹੁਣ ਅੱਜ ਫਿਲੌਰ ਦੀ ਧਰਤੀ ਦੇ ਉੱਤੇ ਪਵਿੱਤਰ ਸਥਾਨ ਗੁਰਦੁਆਰਾ ਬੌਲੀ ਸਾਹਿਬ ਵਿਖੇ ਪਹੁੰਚਿਆ ਤੇ ਸਮੁੱਚੀਆਂ ਸੰਗਤਾਂ ਨੇ ਸਾਰੀਆਂ ਨੇ ਬੜੇ ਉਤਸ਼ਾਹ ਦੇ ਨਾਲ ਨਗਰ ਕੀਰਤਨ ਦਾ ਸਵਾਗਤ ਕੀਤਾ। ਦਾਸ ਗੁਰੂ ਮਹਾਰਾਜ ਦੇ ਚਰਨਾਂ 'ਚ ਇਹੀ ਅਰਦਾਸ ਬੇਨਤੀ ਕਰਦਾ ਕਿ ਗੁਰੂ ਮਹਾਰਾਜ ਸਮੁੱਚੀ ਕੌਮ ਸਮਾਜ ਤੇ ਮਿਹਰ ਭਰਿਆ ਹੱਥ ਰੱਖਣ ਤੇ ਸਮੁੱਚੀ ਕੌਮ ਸਮਾਜ ਸਾਰਿਆਂ ਨੂੰ ਸਾਨੂੰ ਸੁਮੱਤ ਬਖਸ਼ਣ ਕਿ ਗੁਰੂ ਮਹਾਰਾਜ ਦੀ ਸੱਚੀ ਸੁੱਚੀ ਬਾਣੀ ਦੇ ਨਾਲ ਜੁੜ ਕੇ ਜਿਹੜਾ ਜੀਵਨ ਹੈ ਉਹਨੂੰ ਸਫਲਾ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।